ایک پنگتی تو اس وقت داس بچار کرن آرم اس من کو کوئی کھو جو بھائی من نون دبائی اس من کو کوئی کھو جو بھائی ਸਮਝਾਣ ਦਾ ਜਿਹੜਾ ਢੰਗ ਹੈ ਦੂਸਰੇ ਨੂੰ ਪਰਾ ਕਹਿੰਦੇ ਨੇ ਮਿੱਤਰ ਕਹਿੰਦੇ ਨੇ ਆਪਣਾ ਕਹਿੰਦੇ ਨੇ ਦੂਸਰੇ ਨੂੰ ਚੇਲਾ ਜਾਣ ਕੇ ਨਹੀਂ ਦੂਸਰੇ ਨੂੰ ਤੁਛ ਜਾਣ ਕੇ ਨਹੀਂ ਮਾਮੂਲੀ ਜਾਣ ਕੇ ਨਹੀਂ ਕਰੋ ਬੇਨਤੀ ਸੁਣ ਮੇਰੇ ਮਿੱਤਰ ਐ ਮੇਰੇ ਮਿੱਤਰ ਇੱਕ ਬੇਨਤੀ ਬੇਨਤੀ ਦੇ ਰੂਪ ਦੇ ਸਮਝਾਣਾ ਮਿੱਤਰ ਕਹਿ ਕੇ ਸਮਝਾਣਾ ਇਰਾ ਕਹਿ ਕੇ ਸਮਝਾਣਾ ਇਹ ਗੁਰੂ ਨਾਨਕ ਦਾ ਢੰਗ ਹੈ ਦੂਜੇ ਨੂੰ ਅਦਨਾ ਦੂਜੇ ਨੂੰ ਨੇਵਾ ਦੂਜੇ ਨੂੰ ਮਾਮੋਲੀ ਚੇਲਾ ਚਾਂਟਾ ਸਮਝ ਕੇ ਸਮਝਾਣਾ ਇਹ ਦੂਜੇ ਨੂੰ ਇਹ ਅਹਿਸਾਸ ਕਰਾਣਾ ਹੈ ਤੂੰ ਕੁਝ ਵੀ ਨਹੀਂ ਹੈਂ ਗੁਰੂ ਘਰ ਦੀਏ ਖੂਬੀਏ ਦੂਜੇ ਨੂੰ ਭਰਾ ਕਹਿਣਾ ਦੂਜੇ ਨੂੰ ਮਿੱਤਰ ਕਹਿਣਾ ਔਰ ਗਜ਼ਬ ਦੀ ਗੱਲ ਇਹ ਦੂਜੇ ਨੂੰ ਸੰਤ ਕਹਿਣਾ ਸਾਧੂ ਕਹਿਣਾ ਸਾਧੂ ਮਨ ਕਾ ਮਾਨਤੇ ਐ ਸਾਧੂ ਐ ਸੰਤ ਜਨੋ ਮਨ ਤੇ ਹੰਕਾਰ ਇੱਕ ਪਾਸੇ ਕਰ ਤਿਆਗਲ ਸੁਣਨਾ ਦਰਸੁ ਕਥਾ ਕਿਸੇ ਥਾਂ ਤੋਂ ਆਰੰਭ ਕਰ ਨਹੀਂ ਆਉਂਦੀ ਏ ਕਿਸੇ ਥਾਂ ਸਮਾਪਤ ਕਰਨੀ ਹੁੰਦੀ ਹੈ ਅਗਰ ਸ਼ੁਰੂਆਤ ਦੇ ਬੋਲ ਤੁਹਾਡੇ ਪੱਲੇ ਨਹੀਂ ਪਏ ਤੋ ਬਾਕੀ ਸਾਰੀ ਮਗਜ਼ ਮਾਰੀ ਹੋਏਗੀ ਕੁਛ ਵੀ ਨਹੀਂ ਗੱਲ ਕਿਸੇ ਥਾਂ ਤੋਂ ਆਰੰਭ ਹੁੰਦੀ ਹੈ ਕਿਸੇ ਥਾਂ ਸਮਾਪਤੀ ਹੁੰਦੀ ਹੈ ਕੀਰਤਨ ਕਿਸੇ ਥਾਂ ਵੀ ਅਸੀਂ ਸੁਣ ਸਕਦੇ ਹਾਂ ਸੁਣ ਸਕਦੇ ਹਾਂ ਲੇਕਿਨ ਕਥਾ ਬਾਰੇ ਇਹ ਗੱਲ ਨਹੀਂ ਕਥਾ ਇੱਕ ਮਜ਼ਮੂਹ ਹੈ ਕਥਾ ਇੱਕ ਸਬਜੈਕਟ ਹੈ ਕਿਸੇ ਥਾਂ ਤੋਂ ਆਰੰਭ ਹੁੰਦਾ ਹੈ ਕਿਸੇ ਥਾਂ ਸਮਾਪਤੀ ਹੁੰਦੀ ਹੈ ਤੋਂ ਮੈਂ ਇਸ ਪੰਤੇ ਨੂੰ ਆਧਾਰ ਬਣਾ ਕੇ ਥਾਂ ਨੂੰ ਵਿਚਾਰਾਂ ਸਰਵਨ ਕਰਾਣ ਦੀ ਨਿਮਾਣੀ ਕੋਸ਼ਿਸ਼ ਕਰ ਰਹੇ ਹਾਂ ਇਸ ਮਨ ਕੋ ਕੋਈ ਖੋਜੋ ਭਾਈ ਮਨ ਖੋਜਤ ਨਾਮ ਨਾਉ ਨੇ ਦਪਾਈ اے بھرا اے میرے મિતر اس من دی کھوج کرو دو طرح دی کھوج ہے ایک باہر دی ایک اندر دی اور اے دوویں چاہیدی ہے کیوں منوکھ دی زندگی کچھ باہر ہے کچھ اندر ہے ਜਿਵੇਂ ਸਰੀਰ ਦੇ ਅੰਦਰ ਦਾ ਪਾਣੀ ਬਾਹਰ ਦੇ ਪਾਣੀ ਨਾਲ ਸੰਬੰਧਿਤ ਹੈ ਸਰੀਰ ਦੇ ਅੰਦਰ ਪਾਣੀ ਨਾ ਹੋਵੇ ਤਾਂ ਅਸੀਂ ਨਹੀਂ ਹੋ ਸਕਦੇ ਪਰ ਜੇ ਬਾਹਰ ਵੀ ਪਾਣੀ ਨਾ ਹੋਵੇ ਤਾਂ ਵੀ ਅਸੀਂ ਨਹੀਂ ਹੋ ਸਕਦੇ ਸਰੀਰ ਦੇ ਅੰਦਰ ਪਵਨ ਨਾ ਹੋਵੇ ਤਾਂ ਅਸੀਂ ਨਹੀਂ ਹੋ ਸਕਦੇ ਪਰ ਜੇ ਬਾਹਰ ਵੀ ਹਵਾ ਨਾ ਹੋਵੇ ਤਾਂ ਵੀ ਅਸੀਂ ਨਹੀਂ ਹੋ ਸਕਦੇ ਸਰੀਰ ਦੇ ਅੰਦਰ ਅਗਨੀ ਨਾ ਹੋਵੇ ਤੋ ਅਸੀਂ ਨਹੀਂ ਹੋ ਸਕਦੇ ਪਤਾ ਹੈ ਮਰਦੇ ਦੀ ਪਹਿਚਾਨ ਕੀ ਕਹਿੰਦੇ ਠੰਡਾ ਹੋਏ ਇਹਦੇ ਹੱਥ ਪੈਰ ਠੰਡੇ ਜੇ ਠੰਡਾ ਹੋਵੇ ਅਗ ਨਹੀਂ ਰਹੀ ਸਰੀਰ ਦੇ ਅੰਦਰ ਵੀ ਅਗਨੀ ਚਾਹੀਦੀ ਹੈ ਬਾਹਰ ਵੀ ਅਗਨੀ ਚਾਹੀਦੀ ਹੈ ਅਗਰ ਬਾਹਰ ਸੂਰਜ ਠੰਡਾ ਹੋ ਜਾਏ ਸਭ ਕੁਝ ਠੰਡਾ ਹੋ ਜਾਏ ਸਾਰੀ ਹਰ ਚਲਦੇ ਸੂਰਜ ਕਰਕੇ ਨਾ ਸੂਰਜ ਏਕੋ ਰੁੱਤ ਅਨੇਕ ਨਾਨਿਕ ਕਰਤੇ ਕੇ ਕਹਤੇ ਇਸ ਇਹ ਜੋ ਪ੍ਰਕਿਰਤੀ ਅਨੇਕਾਂ ਵੇਸ ਧਾਰਨ ਕਰਦੀਏ ਰੁੱਤਾਂ ਬਦਲਦੀਆਂ ਨੇ ਚਿੱਤਾਂ ਬਦਲਦੀਆਂ ਨੇ ਦਿਨ ਬਦਲਦੇ ਨੇ ਸਾਲ ਬਦਲਦੇ ਨੇ ਮਹੀਨੇ ਬਦਲਦੇ ਨੇ ਇੱਕ ਸੂਰਜ ਕਰਕੇ ਸੂਰਜ ਏਕੋ ਰੁੱਤ ਅਨੇਕ ਨਾਨਕ ਕਹਤੇ ਕਿ ਕੇਥੇ ਵਿੱਚ ਅਗਰ ਬਾਹਰੋਂ ਇਹ ਸੂਰੇ ਠੰਡਾ ਹੋ ਜਾਏ ਸਭ ਕੁਝ ਠੰਡਾ ਹੋ ਜਾਏਗਾ ਕੁਝ ਵੀ ਨਹੀਂ ਰਹੇਗਾ ਪਰ ਜੇ ਸਰੀਰ ਦੇ ਅੰਦਰ ਅਗਨੀ ਠੰਡੀ ਹੋ ਜਾਏ ਤਾਂ ਵੀ ਅਸੀਂ ਮੁਰਦ ਹੈ ਅੰਦਰ ਦੀ ਅਗਨੀ ਦਾ ਸੰਬੰਧ ਬਾਹਰ ਦੀ ਅਗਨੀ ਨਾਲ ਜੁੜਿਆ ਹੋਇਆ ਅੰਦਰ ਦੀ ਪਵਨ ਦਾ ਸੰਬੰਧ ਬਾਹਰ ਦੀ ਪਵਨ ਨਾਲ ਸੰਬੰਧਿਤ ਹੈ ਅੰਦਰ ਦੀ ਪਵਨ ਬਾਹਰ ਦੀ ਪਵਨ ਨਾਲ ਜੁੜੀ ਹੋਈ ਗੁਰਬਾਣੀ ਐਸਾ ਕਹਿੰਦੀ ਅਸੀਂ ਕੁਝ ਬਾਹਰ ਹਾਂ ਅਸੀਂ ਕੁਝ ਅੰਦਰ ਕੁਝ ਬਾਹਰ ਵੀ ਲੜਣਾ ਪਏਗਾ ਅੰਦਰੋਂ ਵੀ ਲੜਣਾ ਪਏਗਾ ਬਾਹਰ ਕੀ ਲੜਣਾ ਹੈ ਪਦਾਰਥ ਧਨ ਅੰਦਰੋਂ ਕੀ ਲੱਭਣਾ ਹੈ ਪਰਮਾਤਮਾ ਧਰਮ ਜੋ ਬਾਹਰ ਪਰਮਾਤਮਾ ਲੱਭਣ ਦੀ ਕੋਸ਼ਿਸ਼ ਕਰਦਾ ਹੈ ਜੋ ਬਾਹਰ ਧਰਮ ਲੱਭਣ ਦੀ ਕੋਸ਼ਿਸ਼ ਕਰਦਾ ਹੈ ਬੁਲੇਖੇ ਚ ਬਾਹਰ ਟੋਲੇ ਸੁਬਰਮ ਹੁੰਦਾ ਉਹ ਤੇ ਬੁਲੇਖੇ ਚ ਜੋ ਬਾਹਰ ਧਰਮ ਲੱਭਣ ਨੂੰ ਜਾ ਰਿਹਾ ਹੈ ਜੋ ਬਾਹਰ ਪਰਮਾਤਮਾ ਲੱਭਣਾ ਚਾਹੁੰਦਾ ਹੈ ਗੁਰਬਾਣੀ ਕਹਿੰਦੀ ਹੈ ਪਰਮ ਵਿੱਚ ਧਕੇ ਗਏ ਪਰ ਜੋ ਅੰਦਰ ਧਨ ਲਬਣਾ ਚਾਏ ਅੰਦਰ ਪਦਾਰਥ ਨਾ ਬਣਾ ਚਾਏ ਤਾਂ ਆਮੀ ਬੜੇਗੇ ਪਦਾਰਥ ਬਾਹਰੋਂ ਲੱਭਣਗੇ ਪਰਮਾਤਮਾ ਅੰਦਰੋਂ ਲੱਭੇ ਧਨ ਬਾਹਰੋਂ ਲੱਭੇਗਾ ਧਰਮ ਅੰਦਰੋਂ ਲੱਭੇਗਾ ਕਹਿਣ ਵਿੱਚ ਕੋਈ ਸੰਕੋਚ ਨਹੀਂ ਮਨੁੱਖ ਨੂੰ ਪਦਾਰਥ ਲੱਭਣ ਦੀ ਜਾਂਚ ਆ ਗਈ ਹੈ ਮਨੁੱਖ ਨੂੰ ਪਰਮਾਤਮਾ ਲੱਭਣ ਦੀ ਜਾਂਚ ਨਹੀਂ ਆਈ ਨਹੀਂ ਮਨੁੱਖ ਨੂੰ ਧਨ ਲੱਭਣ ਦੀ ਜਾਚ ਆ ਗਈ ਹੈ ਮਨੁੱਖ ਨੂੰ ਧਰਮ ਟੋਲਣ ਦੀ ਜਾਚ ਨਹੀਂ ਨਹੀਂ ਆਈ ਇਹੀ ਕਾਰਨ ਹੈ ਕਿ ਬਾਹਰੋਂ ਮਨੁੱਖ ਧਨਵਾਨ ਹੁੰਦਾ ਜਾ ਰਿਹਾ ਹੈ ਅੰਦਰੋਂ ਕੰਗਾਲ ਹੁੰਦਾ ਜਾ ਰਿਹਾ ਹੈ ਬਾਹਰੋਂ ਸੁਖੀ ਹੁੰਦਾ ਜਾ ਰਿਹਾ ਹੈ ਅੰਦਰੋਂ ਦੁਖੀ ਹੁੰਦਾ ਹੈ ਸਾਰੀ ਦੁਨੀਆ ਦੇ ਵਿੱਚ ਧਨ ਵੱਧ ਰਿਹਾ ਹੈ ਸਾਰੀ ਦੁਨੀਆ ਦੇ ਧਰਮ ਘਟ ਰਹੇ ਕਾਰਨ ਧਰਮ ਦੀ ਟੋਲ ਨਹੀਂ ਜੇ ਟੋਲ ਹੈ ਤੇ ਗਲਤ ਹੈ ਧਰਮ ਦੀ ਸਮਝ ਨਹੀਂ ਧਰਮ ਦਾ ਬੋਧ ਹੈ ਪਰਮਾਤਮਾ ਦੀ ਸੋਝ ਹੈ ਇਤਨਾ ਤੇ ਮਨੁੱਖ ਨੂੰ ਪਤਾ ਹੈ ਤਨ ਨੂੰ ਪਦਾਰਥ ਚਾਹੀਦੇ ਨੇ ਪਦਾਰਥਾਂ ਤੋਂ ਬਿਨਾ ਤਨ ਨਹੀਂ ਰਹਿ ਸਕਦਾ ਪਰ ਮੈਂ ਅਰਜ਼ ਕਰਾਂ ਪ੍ਰਮਾਤਮਾ ਪ੍ਰਮਾਤਮਾ ਤਨ ਦੀ ਲੋੜ ਨਹੀਂ ਹੈ ਪ੍ਰਮਾਤਮਾ ਤੋਂ ਬਿਨਾਂ ਸੀ ਜ਼ਿੰਦਾ ਰਹਿ ਸਕਦੇ ਆ ਸ਼ਾਇਦ ਆਪ ਨੂੰ ਪਤਾ ਹੋਵੇ ਨਾਸਤਿਕਾਂ ਦਾ ਇਹੀ ਕਹਿਣਾ ਹੈ ਪਾਣੀ ਤੋਂ ਬਿਨਾਂ ਜੀਵਣਾ ਬੜਾ ਔਖਾ ਹੈ ਪਰ ਉਹ ਕਹਿਣ ਗੁਰਬਾਣੀ ਤੋਂ ਬਿਨਾਂ ਜੀ ਸਕਦੇ ਆ ਨਹੀਂ ਪੜਦੇ ਜਬ ਤੱਕ ਨਹੀਂ ਕਰਦੇ ਤਾਂ ਕੀ ਘਟ ਜਾਏਗਾ ਕੁਝ ਵੀ ਉਹ ਕੈਨਨ ਭੋਜਨ ਤੋਂ ਬਿਨਾ ਜੀਵਣਾ ਬੜਾ ਔਖਾ ਹੈ ਨਹੀਂ ਜੀ ਸਕਦੇ ਲੇਕਿਨ ਭਜਨ ਤੋਂ ਬਿਨਾ ਜੀ ਸਕਦੇ ਨਹੀਂ ਕਰਦੇ ਭਜਨ ਉਹ ਕੈਨਨ ਧਨ ਤੋਂ ਬਿਨਾ ਚਾਰ ਕਦਮ ਵੀ ਨਹੀਂ ਚੱਲ ਸਕਦੇ ਧਨ ਤੋਂ ਬਿਨਾ ਜੀਵਣਾ ਬੜਾ ਔਖਾ ਹੈ ਪਰ ਧਰਮ ਤੋਂ ਬਿਨਾ ਸੀ ਨੌਖਣ ਪ੍ਰਿਥਵੀ ਦਾ ਭਰਮਣ ਕਰ ਸਕਦੇ ਇਹ ਬੜੀ ਪਰਵਲ ਦਲੀਲ ਹੈ। ਨਾਸਤਿਕ ਲੋਕਾਂ ਦੇ ਉਹ ਕਹਿੰਦੇ ਨੇ ਪਾਣੀ ਦੀ ਲੋੜ ਹੈ ਗੁਰਬਾਣੀ ਦੀ ਨਹੀਂ। ਧਨ ਦੀ ਲੋੜ ਹੈ ਧਰਮ ਦੀ ਨਹੀਂ। ਭੋਜਨ ਦੀ ਲੋੜ ਹੈ ਭਜਨ ਦੀ ਨਹੀਂ। ਮਕਾਨ ਚਾਹੀਦਾ ਰਹਿਣੋ ਮੰਦਿਰ ਮਸਜਿਦ ਗੁਰਦੁਆਰੇ ਨਹੀਂ ਚਾਹੀਦੇ ਐਂ ਕਹਿੰਦੇ। ਉਹ ਇੰਜ ਕਹਿੰਦੇ। ਪਦਾਰਥ ਸਹੀਦਾ ਪਰਮਾਤਮਾ ਦੇ ਵੀ ਲੋੜ ਹੈ ਕਿੰਨੇ ਐਸਾ ਮਹਿਸੂਸ ਨਹੀਂ ਹੁੰਦਾ ਐਸਾ ਕੁਝ ਮਹਿਸੂਸ ਨਹੀਂ ਹੁੰਦਾ ਐਸਾ ਕਹਿ ਰਹੇ ਹਨ ਔਰ ਜਦ ਉਹ ਇਹ ਦਲੀਲ ਦਿੰਦੇ ਨੇ ਪਰਮਾਤਮਾ ਤੋਂ ਬਿਨਾ ਪਸ਼ੂ ਜੀ ਸਕਦੇ ਨੇ ਬਨਸਪਤੀ ਜੀ ਸਕਦੀ ਹੈ ਕੀੜੇ ਮਕੋੜੇ ਜੀ ਸਕਦੇ ਨੇ ਮਨੁੱਖ ਵੀ ਜੀਉਂਦੇ ਕੀ ਲੋੜ ਹੈ ਮਨੁਘਨੁ ਪਰਮਾਤਮਾ ਦੇ ਕੀ ਲੋੜ ਹੈ ਕਦਨ ਅੱਖਾਂ ਦੀ ਕੁਝ ਲੋੜ ਹੈ ਕੰਨਾਂ ਦੀ ਲੋੜ ਹੈ ਜ਼ੁਬਾਨ ਦੀ ਲੋੜ ਹੈ ਨਾਸਕਾ ਦੀ ਲੋੜ ਹੈ ਖਲੜੇ ਦੀ ਲੋੜ ਹੈ ਇਹ ਕੁਝ ਮੰਗਦੇ ਆੱਖਾਂ ਕੁਝ ਵੇਖਣ ਨੂੰ ਮੰਗਦੀਆਂ ਕੰਨ ਕੁਝ ਸੁਣਨ ਨੂੰ ਮੰਗਦੇ ਨੇ ਰਸਨਾ ਕੁਝ ਖਾਣ ਸਵਾਦ ਲੈਣ ਨੂੰ ਮੰਗਦੀ ਖਲੜੇ ਕੁਝ ਸਪਰਸ਼ ਕਰਨ ਨੂੰ ਮੰਗਦੀ ਹੈ ਐਸਾ ਕਿ ਕਿਦਰੇ ਵੀ ਨਹੀਂ ਜਾਪਦਾ ਕਿ ਪ੍ਰਮਾਤਮਾ ਦੀ ਕੋਈ ਇੰਦਰਾ ਮੰਗ ਕਰਦਾ ਤੇ ਪ੍ਰਮਾਤਮਾ ਦੀ ਲੋੜ ਹੋਵੇ ਐਸਾ ਦਿਖਾਈ ਨਹੀਂ ਦਿੰਦਾ ਉਹ ਦੋ ਦਲੀਲਾਂ ਦਿੰਦੇ ਨੇ ਨਾਸਤਿਕ ਦਾ ਨਾਸਤਿਕ ਸਾਰੀ ਦੁਨੀਆ ਚ ਹੋਏ ਨੇ ਉਹਨਾਂ ਦਾ ਬੜਾ ਭਾਰੀ ਪ੍ਰਭਾਵ ਹੈ ਇਹ ਵੀ ਮੈਂ ਅਰਜ਼ ਕਰਦਾ ਉਹ ਕਹਿੰਦੇ ਨੇ ਸੱਚ ਕਿਦਰੇ ਵੀ ਮਹਿਸੂਸ ਨਹੀਂ ਆਉਂਦਾ ਕਿ ਮਨੁੱਖ ਨੂੰ ਪ੍ਰਮਾਤਮਾ ਦੀ ਲੋੜ ਹੈ ਪਦਾਰਥਾਂ ਦੀ ਲੋੜ ਹੈ ਪਦਾਰਥਾਂ ਤੋਂ ਬਿਨਾ ਜੀਵਣਾ ਬੜਾ ਔਖਾ ਹੈ ਉਹ ਕਹਿੰਦੇ ਨੇ ਪ੍ਰਮਾਤਮਾ ਤੋਂ ਬਿਨਾ ਜੀ ਸਕਦੇ ਹੈ ਪਰਵਾਰ ਤੋਂ ਬਿਨਾ ਜੀਵਣਾ ਬੜਾ ਔਖਾ ਹੈ ਨਿਰੰਕਾਰ ਤੋਂ ਬਿਨਾ ਜੀ ਸਕਦੇ ਹਨ ਧਨ ਤੋਂ ਬਿਨਾ ਜੀਵਣਾ ਬੜਾ ਔਖਾ ਹੈ ਚਾਰ ਕਦਮ ਵੀ ਨਹੀਂ ਚੱਲ ਸਕਦੇ ਧਰਮ ਤੋਂ ਬਿਨਾ ਚੱਲ ਸਕਦੇ ਹਾਂ ਜੀ ਸਕਦੇ ਹਾਂ ਇਹ ਬੜੀਆਂ ਭਾਰੀਆਂ ਪਰਬਲ ਦਲੀਲਾਂ ਨੇ ਉਹ ਕਹਿੰਦੇ ਨੇ ਸਕੂਲ ਚਾਹੀਦੇ ਨੇ ਵਿਦਿਆਲੇ ਚਾਹੀਦੇ ਨੇ ਕਾਲਜ ਚਾਹੀਦੇ ਨੇ ਰਹਿਣ ਨੂੰ ਮਕਾਨ ਚਾਹੀਦੇ ਨੇ ਮੰਦਿਰ ਮਸਜਿਦ ਗੁਰਦੁਆਰੇ ਨਹੀਂ ਚਾਹੀਦੇ ਚਰਚ ਨਹੀਂ ਚਾਹੀਦੇ ਇਹਦੇ ਵਿੱਚ ਫਿਜ਼ੂਲ ਸਮਾਂ ਬਰਬਾਦ ਕਰਨਾ ਹੈ ਧਨ ਬਰਬਾਦ ਕਰਨਾ اسی پربر ਉਹ دلیل ਦੇਂਦੇ ਨੇ ਔਰ ਕਹਿੰਨ ਦਸੋ ਕਿਹੜੇ ਅੰਗ ਦੀ ਲੋੜ ਹੈ ਪਰਮਾਤਮਾ ਨੂੰ ਕਿਹੜੇ ਅੰਗ ਦੀ ਲੋੜ ਹੈ ਦੁਨੀਆ ਇਸ ਸੰਬੰਧ ਵਿੱਚ ਵੀ ਬਹੁਤ ਅੱਗੇ ਗਈ ਹੈ ਇਹ ਮੈਂ ਇਸ ਵਾਸਤੇ ਅਰਜ਼ ਕਰ ਰਿਹਾ ਕਿਉਂਕਿ ਬਹੁਤ ਸਾਰੀ ਦੁਨੀਆ ਦਾ ਇਨ੍ਹਾਂ ਗੱਲਾਂ ਨਾਲ ਤਾਲ ਮਿਲ ਬੈਠ ਜਾਂਦਾ ਹੈ ਇਸ ਵਾਸਤੇ ਬਜ਼ਾਰਾਂ ਦੇ ਵਿੱਚ ਭੀੜ ਹੈ ਘਰ ਦੇ ਵਿੱਚ ਪਰਿਵਾਰਾਂ ਦੀ ਭੀੜ ਹੈ ਕਰੀਬਨ ਕਰੀਬਨ ਧਾਰਮਿਕ ਮੰਦਰ ਤੇ ਸਾਰੀ ਦੁਨੀਆ ਦੇ ਵਿੱਚ ਉਜੜੇ ਹੋਏ ਨੇ ਉਜੜੇ ਹੋਏ ਯੂਰਪ ਦੇ ਜਿੰਨੇ ਚਰਚ ਨੇ ਬੁਥੇਰੇ ਨੂੰ ਤਾਲੇ ਲੱਗ ਗਏ ਨੇ 70% ਦੀ ਗੁਰਦੁਆਰੇ ਇੰਗਲੈਂਡ ਦੇ ਚਰਚ ਖਰੀਦ ਕੇ ਬਣਾਏ ਗਏ ਨੇ ਚਰਚ ਦੇ ਅੰਦਰ ਬਣਾਏ ਗਏ ਪਾਦਰੀਆਂ ਨੇ ਚਰਚ ਵੇਚ ਦਿੱਤੇ ਨੇ ਕੰਨਨ ਮੇਨਟੇਨੈਂਸ ਤੇ ਜੋ ਖਰਚਾ ਹੈ ਉਹ ਵੀ ਨਹੀਂ ਕਿਵੇਂ ਚਲਾ ਗਿਆ ਬਹੁਤ ਸਾਰੇ ਕੀਮਤੀ ਚਰਚ ਰਾਤ ਨੂੰ ਦੀਆ ਵੱਤੀ ਵੀ ਹੋਈ ਕਾਲੇ ਲੱਗੇ ਇੰਗਲੈਂਡ ਦਾ ਬੜਾ ਹੀ ਇਤਿਹਾਸਿਕ ਚਰਚ ਉਹ ਸਿੱਖਾਂ ਨੇ ਖਰੀਦਿਆ ਸੀ ਪਾਰਲੀਮੈਂਟ ਦੇ ਵਿੱਚ ਬੜੀ ਜੋ ਹੈ ਰੋਲਾ ਪਿਆ ਸੀ ਉੱਥੇ ਗੁਰਦੁਆਰਾ ਬਣਿਆ ਨਿਊਯਾਰਕ ਦਾ ਪਹਿਲਾ ਗੁਰਦੁਆਰਾ ਇਹ ਚਰਚ ਦੇ ਅੰਦਰ ਬਣਿਆ ਆਇਆ ਬਾਰ ਕਰਾਸ ਲੱਗਿਆ ਹੈ ਅੰਦਰ ਹਜ਼ਰਤੀ ਇਸਦੀਆਂ ਤਸਵੀਰਾਂ ਨੇ ਪਾਦਰੀਆਂ ਨੇ ਚਰਚ ਬੇਚ ਦਿੱਤੇ ਚਰਚ ਤੇ ਉਜੜਦੇ ਜਾ ਰਹੇ ਨੇ ਭਾਰਤ ਦੇ ਵਿੱਚ ਮੰਦਰ ਉਜੜਦੇ ਜਾ ਰਹੇ ਨੇ ਟਲ ਖੜਕਾਣ ਵਾਲੇ ਪੁਜਾਰੀ ਵੀ ਗੁੰਮ ਹੋ ਗਏ 8 ਮੰਜਲਾ ਗੁਰਦੁਆਰਿਆਂ ਦੀਆਂ ਬਿਲਡਿੰਗਾਂ ਨੇ ਬੰਗਾਲ ਦੇ ਵਿੱਚ ਯੂਪੀ ਦੇ ਵਿੱਚ ਬਿਹਾਰ ਦੇ ਵਿੱਚ ਰਾਜਸਥਾਨ ਦੇ ਵਿੱਚ ਪੰਜਾਬ ਦੇ ਵਿੱਚ ਹਰ ਬੰਦੇ ਤੁਹਾਨੂੰ ਅਮਰਤ ਵੇਲੇ ਨਹੀਂ ਮਿਲਣਗੇ ਕੋਤਾਰੇ ਚ ਕਾਰਨ ਐਸਾ ਮਨੁੱਖ ਦੀ ਚੇਤਨਾ ਮਹਿਸੂਸ ਕਰਦੀ ਹੈ ਧਨ ਦੀ ਲੋੜ ਹੈ ਧਰਮ ਦੀ ਨਹੀਂ ਪਾਣੀ ਦੀ ਲੋੜ ਹੈ ਗੁਰਬਾਣੀ ਦੀ ਨਹੀਂ ਭੋਜਨ ਦੀ ਲੋੜ ਹੈ ਭਜਨ ਦੀ ਨਹੀਂ ਉਹ ਪ੍ਰਤੱਖ ਦਲੀਲ ਦੇਂਦੇ ਨੇ ਭੋਜਨ ਤੋਂ ਬਿਨਾ ਜੀਵਣਾ ਬੜਾ ਔਖ ਹੈ ਬੜਾ ਔਖ ਹੈ ਭਜਨ ਤੋਂ ਬਿਨਾ ਜੀ ਸਕਦੇ ਨਹੀਂ 4 ਦਿਨ ਵਾਇ ਗੁਰੂ ਵਾਇ ਗੁਰੂ ਕੀਤਾ ਤੇ ਕੀ ਗੜ ਜਾਂਦਾ ਹੈ 4 ਦਿਨ ਰੋਟੀ ਨਹੀਂ ਖਾਧੀ ਤੇ ਪੈ ਜਾਵਾਂ ਨਹੀਂ ਚੱਲ ਸਕਦਾ ਨਹੀਂ 4 ਦਿਨ ਗੁਰਬਾਣੀ ਦਾ ਪਾਠ ਕੀਤਾ ਤੇ ਕੀ ਹੋ ਜਾਣਾ ਹੈ ਤੇ 4 ਦਿਨ ਪਾਣੀ ਨਾ ਮਿਲੇ ਤੇ ਮਨੁੱਖ ਜ਼ਿੰਦਾ ਨਹੀਂ ਰਹਿ ਸਕਦਾ ਜੀਵ ਦੇਸ਼ ਧਨ ਨਹੀਂ ਹੈ ਕਿ ਜ਼ਮੀਨ ਦੇ ਚਾਰ ਕਦਮ ਚੱਲਣਾ ਬੜਾ ਔਖਾ ਹੈ ਹਿਰਦੇ ਦੀ ਧਰਮ ਨਹੀਂ ਹੈ ਸਾਰੀ ਦੁਨੀਆ ਦਾ ਭਰਮਨ ਕਰ ਸਕਦੇ ਇਹ ਬੜੀਆਂ ਪਰਵਰਨਾਸਤਿਕ ਲੋਕਾਂ ਦੀਆਂ ਦਲੀਲਾਂ ਤੇ ਮੈਂ ਫਿਰ ਅਰਜ਼ ਕਰਾਂ ਧਰਮ ਪਰਮਾਤਮਾ ਵਾਕਈ ਸਤਨ ਦੀ ਲੋੜ ਨਹੀਂ ਮਨ ਦੀ ਲੋੜ ਮਨ ਦੀ ਲੋੜ ਹੈ ਪਦਾਰਥ ਮਨ ਦੀ ਲੋੜ ਹੈ ਪਰਮਾਤਮਾ ਤਨ ਦੀ ਲੋੜ ਹੈ ਪਰਵਾਰ ਪਾਣੀ ਮਨ ਦੀ ਲੋੜ ਹੈ ਨਿਰੰਕਾਰ ਗੁਰਮੁਖ ਨੇ ਤਨ ਨੂੰ ਧਨ ਮਿਲਦਾ ਜਾ ਰਿਹਾ ਹੈ ਮਨ ਨੂੰ ਧਰਮ ਨਹੀਂ ਮਿਲਦਾ ਜਾ ਰਿਹਾ ਇਹ ਹੀ ਕਾਰਨ ਹੈ ਬਾਰੋਂ ਮਨੁੱਖ ਸੰਪਨ ਹੁੰਦਾ ਜਾ ਰਿਹਾ ਹੈ ਅੰਦਰੋਂ ਗੰਧਾਲ ਹੁੰਦਾ ਜਾ ਰਿਹਾ ਬਾਰੋਂ ਧਨਵਾਨ ਹੁੰਦਾ ਜਾ ਰਿਹਾ ਅੰਦਰੋਂ ਮੁਫਲਿਸ ਹੁੰਦਾ ਜਾ ਰਿਹਾ ਛੋਟੀ ਦੇ ਧਨਾੜ ਛੋਟੀ ਦੇ ਅਮੀਰ ਬੰਦੇ ਵੀ ਅੰਦਰੋਂ ਮਹਾ ਗਰੀਬ ਤੇ ਮੁਫਲਿਸ ਨੇ ਕੁਝ ਵੀ ਨਹੀਂ ਬੜੇ ਬੜੇ ਜੋਦੀਸੇ ਲੋਕ ਤਿੰਨ ਕੋ ਵਿਆਪੇ ਚਿੰਤਾ ਰੋ ਧਨ ਦੀ ਦੁਨੀਆ 'ਚ ਜਿੰਨਾ ਕੋਈ ਵੱਡਾ ਮਲੁਖ ਹੋਵੇ ਸਮਝ ਲੈਣਾ ਮਨ ਦੇ ਤਲ ਤੇ ਉਤਨੇ ਹੀ ਦੁਖੀ ਹੈ ਉਤਨੇ ਹੀ ਦੁਖੀ ਮਨ ਦੇ ਤਲ ਤੇ ਉਨਾ ਹੀ ਛੋਟਾ ਹੈ ਮਨ ਦੇ ਤਲ ਤੇ ਉਨਾ ਹੀ ਅਦਨਾ ਹੈ ਮਨ ਦੇ ਤਲ ਤੇ ਉਨਾ ਹੀ ਨਿਮਾਣਾ ਤੇ ਨਿਤਾਣਾ ਹੈ ਕੁਝ ਵੀ ਨਹੀਂ ਬਾਰੋਂ ਕੋਈ ਬਹੁਤ ਵੱਡਾ ਮਾਲਾ ਮਾਲ ਦੇ ਸੇ ਅੰਦਰੋਂ ਕੰਗਾਲ ਹੈ ਕੰਗਾਲ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਨ੍ਹਾਂ ਦਾ ਪਾਵਨ ਸ਼ੇਦੀ ਪਰੂ ਵਾਲਪਨ ਪਰਸੋਂ ਹੈ ਤੁਸੀਂ ਮਨਾਣਾ ਉਹਨਾਂ ਦੇ ਅੱਗੇ ਕੁਝ ਸਿੱਖਾਂ ਨੇ ਬੇਨਤੀ ਕੀਤੀ ਸੀ ਪਾਦਸ਼ਾਹ ਇਹ ਭਗਤ ਜੋ ਧਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਜਿ ਬਿਰਾਜਮਾਨ ਕਬੀਰ ਹੈ ਨਾਮਦੇਵ ਹੈ ਸਦਨਾ ਹੈ ਸੈਨ ਹੈ ਇਹ ਤੇ અત્યੰਤ ਮੁਫਲਿਸ ਕਈਆਂ ਦੇ ਘਰ ਦੋ ਵਕਤ ਦੀ ਰੋਟੀ ਨਹੀਂ ਕਈਆਂ ਕੋਲ ਧੰਨ ਦਾ ਕਪੜਾ ਨਹੀਂ ਕਈਆਂ ਕੋਲ ਸਿਰ ਛੁਬਾਣ ਵਾਸਤੇ ਡੰਗ ਦੀ ਕੁੱਲੀ ਨਹੀਂ ਹੈ ਤੁਸੀਂ ਇਕੱਠੇ ਕੀਤੇ ਇਹਨਾਂ ਦੀ ਬਾਣੀ ਪੜ੍ਹੀਏ ਇਹਨਾਂ ਦੇ ਬੋਲ ਪੜ੍ਹੀਏ ਗੁਰੂ ਅਰਜਨ ਦੇਵ ਜੀ ਦੇ ਦੋ ਸ਼ਲੋਕ ਨੇ ਬੜੇ ਧਿਆਨ ਨਾਲ ਸੁਣਨਾ ਸਾਹਿਬ ਕੰਨ ਨੇ ਸੇ ਨੰਗੇ ਨਹਿ ਨੰਗ ਮੱਲਾ ਪੰਜਵਾਹ ਦਖਣੇ ਦੀ ਬਾਣੀ ਸੇ ਨੰਗੇ ਨਹਿ ਨੰਗ ਭੁਖੇ ਲਖ ਨਾ ਭੁਖੇ ਠੀਕੇ ਨੰਗੇ ਨੇ ਫਿਰ ਵੀ ਢਕੇ ਹੋਏ ਨੇ ਜਿਹੜੇ ਬਹੁਤ ਸਾਰੇ ਢਕੇ ਹੋਏ ਨੇ ਫਿਰ ਵੀ ਨੰਗੇ ਕਹਿੰਦੇ ਨੇ ਦਿੱਲੀ ਦੀਆਂ ਗਲੀਆਂ ਵਿੱਚ ਇੱਕ ਸੂਫੀ ਫਕੀਰ ਸਰਮਤ ਨੰਗਨ ਘੁੰਮਦਾ ਸੀ ਨੰਗਾ ਘੁੰਮਦਾ ਸੀ ਇਹਨੂੰ ਪਕੜ ਕੇ ਉਸ ਵਕਤ ਦੇ ਸ਼ਹਿਨशाह ਹਿੰਦ ਔਰੰਗਜ਼ੇਬ ਦੇ ਦਰਬਾਰ ਵਿੱਚ ਪੇਸ਼ ਕੀਤਾ ਪਕੜ ਕੇ ਮੁਸਕਾਂ ਬਣ ਕੇ ਜਹਾਂ ਪਨਾਇ ਮੁਸਲਮ ਹੁੰਦਾ ਹੋਇਆ ਨੰਗਾ ਘੁੰਮਦਾ ਚਲੋ ਕੋਈ ਹਿੰਦੂ ਜੋਗੀ ਸਾਧੂ ਹੋਵੇ ਨੰਗਾ ਘੁੰਮੇ ਨਾਗੇ ਪਤੀਰ ਹੈਗੇ ਨੇ ਉਹਨਾਂ ਵਿੱਚ ਜੈਨੀਆਂ ਦਾ ਇੱਕ ਤਪਕਾ ਨਗਨ ਵੰਮਦਾ ਹੈ ਦਿਗੰਬਰ ਜੈਨ ਧਰਮ ਤੇਨੇ ਹਿਸਿਆਂ ਚ ਵੰਡਿਆ ਹੋਇਆ ਹੈ ਸ਼ੇਤੰਬਰੀ ਇਹ ਚਿੱਟੇ ਕੱਪੜੇ ਪਹਿਨਦੇ ਨੇ ਮੂੰਹ ਤੇ ਟਾਕੀ ਵੀ ਬੰਦੇ ਨੇ ਪਤੰਬਰੀ ਇਹ ਪੀਲੇ ਕੱਪੜੇ ਪਹਿਨਦੇ ਨੇ ਦਿਗੰਬਰੀ ਅਲਫ ਨੰਗੇ ਰਹਿੰਦੇ ਨਹੀਂ ਕੁਝ ਪਹਿਨਦੇ ਕੁਝ ਵੀ ਨਹੀਂ ਪਹਿਨਦੇ ਕਹਿੰਦੇ ਨੇ ਆਸਮਾਨ ਹੀ ਸਾਡਾ ਕਪੜਾ ਹੈ ਔਰ ਧਰਤੀ ਹੀ ਸਾਡਾ ਬਿਸਤਰ ਹੈ ਦਰਿਆਵਾਂ ਦਾ ਵਗਦਾ ਹੋਇਆ ਜਲ ਤੇ ਬਨਸਪਤੀ ਦੇ ਫੁੱਲ ਫਲ ਪੱਤੇ ਇਹ ਸਾਡਾ ਅਨਪਾਣੀ ਹੈ ਸਾਨੂੰ ਕਿਸੇ ਦੀ ਮੁਤਾਜੀ ਨਹੀਂ ਕਹਿੰਦੇ ਕਹਿੰਦੇ ਨ ਦਿਗੰਬਰੀ ਪੇਸ਼ ਕੀਤਾ ਗਿਆ ਸਰਮਦਨ ਹੋਏ ਤੇ ਮੁਸਲਮ ਫਕੀਰ ਜਹਾਂ ਪਣਾ ਲੱਗਨ ਘੁੰਮਦਾ ਨੰਗਾ ਘੁੰਮਦਾ ਕਹਿੰਦੇ ਜਦ ਪੇਸ਼ ਕੀਤਾ ਗਿਆ ਨਾ ਤੇ ਸ਼ਰਮ ਔਰੰਜ਼ੇਬ ਨੂੰ ਵੀ ਆਈ ਬਿਨੰਗਾ ਇੱਕ ਬੜਾ ਕੀਮਤੀ ਦੋਸ਼ਾਲਾ ਪੌਰੰਗ ਜੇਬ ਨੇ ਪਹਿਨੇ ਹੋਇਆ ਸੀ ਉੱਪਰ ਓੜਿਆ ਹੋਇਆ ਸੀ ਸਰਦੀਆਂ ਦੇ ਦਿਨਸ ਲਾਇਆ ਇੱਕ ਸਿਪਾਈ ਨੁਕੈ ਜੁੱਤੇ ਪਾਦਵਾ ਉਸ ਦੁਸ਼ਾਲੇ ਨਾਲ ਸਿਪਾਈ ਨੇ ਫਕੀਰ ਸਰਮਦ ਨੂੰ ਢੱਕ ਦਿੱਤਾ ਸਰਮਦ ਕਹਿੰਦਾ ਜਹਾ ਬਣਾ ਤੁਸੀਂ ਆਪਣਾ ਕੀਮਤੀ ਦੁਸ਼ਾਲਾ ਮੈਨੂੰ ਦਿੱਤਾ ਮੇਰਾ ਦੰਡਕੇ ਪਰ ਜਿਤਨੇ ਐਲਕਾਰ ਬੈਠਣ ਤੇ ਤੁਸੀਂ ਤੁਹਾਡੇ ਅੱਗ ਦੀ ਅੰਗਿਠੀ ਵੀ ਬੱਖੀ ਹੋਈ ਏ ਸਰਦੀਆਂ ਦੇ ਦਿਨ ਪੁਰਾਣਾ ਜ਼ਮਾਨਾ دیਵਾਨੇ ਖਾਸ ਨੂੰ ਗਰਮ ਰੱਖਣਾ ਸੀ ਤੋਂ ਹਰ ਇੱਕ ਦੇ ਅੱਗਾਂ ਕੀਠੀ ਕੋਲੇ ਬਲ ਰਹੇ ਸੋ ਜਹਾਂ ਪਣਾ ਫਿਰ ਇੱਕ ਅੰਗਿਠੀ ਮੈਨੂੰ ਵੀ ਚਾਹੀਦੀ ਮੈਨੂੰ ਵੀ ਠੰਡ ਲੱਗਦੀ ਇਸ਼ਾਰਾ ਕੀਤਾ ਔਰੰਗਜ਼ੇਬ ਨੇ ਅੰਗਿਠੀ ਅੱਗੋਂ ਰੱਖ ਦਿੱਤੀ ਦੁਸ਼ਾਲਾ ਉਤਾਰ ਕੇ ਕਿਸ ਫਕੀਰ ਨੇ ਅੰਗਿਠੀ ਚ ਪਾ ਦਿੱਤਾ ਅਹਲਕਾਰ ਆਪੇ ਤੋਂ ਬਾਹਰ ਹੋਏ ਸ਼ਹਿਨਸ਼ਾਹ ਨੂੰ ਵੀ ਗੁੱਸਾ ਆਇਆ ਇਤਨਾ ਕੀਮਤੀ ਦੁਸ਼ਾਲਾ ਮੈਂ ਤੈਨੂੰ ਦਿੱਤਾ ਤੂੰ ਅੱਗ ਦੇ ਚ ਪਾ ਦਿੱਤਾ ਇਸ ਫਕੀਰ ਦੇ بڑے ਕੀਮਤੀ ਬੋਲ ਨੇ ਇਹਦਾ ਇੱਕ ਆਪਣਾ ਗ੍ਰੰਥ ਹੈ ਜਿਹਨੂੰ ਕਹਿੰਦੇ ਨਗਮੈ ਸਰਮਤ ਇਹ ਕਹਿੰਦਾ ਹੈ ਪੇਸ਼ਾਨ ਦੇ ਲਿਬਾਸ ਹਰ ਗਿਰਾਂ ਐਬੇ ਰੀਤ ਬੇਅਇਬਾ ਰਾ ਲਿਬਾਸ ਪੁਰੀਆਨੀ ਦਾ ਪੁਰੀਆਨੀ ਨਗੰਦਾ ਨੂੰ ਕਹਿੰਦੇ ਬਾਦਸ਼ਾਹ ਸਲਾਮਤ ਗੰਦਗੀ ਨੂੰ ਢਕਣਾ ਪੈਂਦਾ ਬਿਸਤਾਨ ਨੂੰ ਢਕਣਾ ਪੈਂਦਾ ਫੁੱਲਾਂ ਨੂੰ ਢੱਕਣ ਦੀ ਲੋੜ ਨਹੀਂ ਫੁੱਲਾਂ ਦੇ ਉੱਤੇ ਚੱਦਰ ਪਾਣ ਦੀ ਲੋੜ ਨਹੀਂ ਗੰਦਗੀ ਨੂੰ ਢਕਣਾ ਪੈਂਦਾ ਜਿਸ ਨੂੰ ਢਕਣਾ ਪਵੇ ਉਹ ਠੀਕ ਨਹੀਂ ਗੰਦਾ ਹੁੰਦਾ ਗੰਦਗੀ ਨੂੰ ਢਕਣਾ ਪੈਂਦਾ ਫੁੱਲਾਂ ਢਕਣ ਦੀ ਕੀ ਲੋੜ ਹੈ ਪੇਸ਼ਾਂ ਦੇ ਲਿਬਾਸ ਹਰ ਕਿਰਾਂ ਐਵੇਂ ਦੀ ਐ ਬਾਦਸ਼ਾਹ ਸਲਾਮਤ ਤੈਨੂੰ ਮੇਰੇ ਵਿੱਚ ਕੋਈ ਐਬ ਦਿਖਾਈ ਦਿੰਦਾ ਕੋਈ ਲੋਭ ਕੋਈ ਵਾਸ਼ਨਾ ਕੋਈ ਤ੍ਰਿਸ਼ਨਾ ਕੋਈ ਬਦਲੇ ਦੀ ਭਾਵਨਾ ਕੋਈ ਦੁਸ਼ਮਣੀ ਕੋਈ ਹੰਕਾਰ ਤੈਨੂੰ ਮੇਰੇ ਵਿੱਚ ਕੁਝ ਦਿਖਾਈ ਦਿੰਦਾ ਜੋ ਮੈਂ ਢਕਾ ਤੈਨੂੰ ਢਕਣ ਦੀ ਲੋੜ ਹੈ ਤੂੰ ਤਿੰਨ ਭਰਾ ਕਤਲ ਕੀਤੇ ਨੇ ਤੂੰ ਆਪਣੀ ਭੈਣ ਜਹਾਂ ਆ ਰਹਾ ਉਹਨੂੰ ਗੁੱਤੋਂ ਤੋਂ ਰੋਕੇ ਜੇਲ੍ਹ ਵਿੱਚ ਬੰਦ ਕੀਤਾ ਤੂੰ ਆਪਣੇ ਬੁੱਢੇ ਪਿਓ ਨੂੰ ਜੇਲ੍ਹ ਦੇ ਚ ਤੜਪਾ ਤੜਪਾ ਕੇ ਮਾਰੇ ਸਰਮਦ ਕਹਿੰਦਾ ਜਹਾਂ ਪਣਾ ਤੂੰ ਕੱਪੜਿਆਂ ਵਿੱਚ ਵੀ ਨੰਗਾ ਹੈ ਮੈਂ ਨੰਗਾ ਵੀ ਡਕਿਆ ਆ ਕੱਪੜਿਆਂ ਚ ਵੀ ਮਨੁੱਖ ਨੰਗਾ ਹੈ ਨੰਗਾ ਦੌਜਕ ਚਾਲਿਆ ਤਾਂ ਦਿਸੇ ਖਰਾ ਡਰਾਣਾ ਪਰ ਨੰਗੇ ਵੀ ਟਕੇ ਹੋਏ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਕੰਨ ਸੇ ਨੰਗੇ ਨੈ ਨੰ ਭਾਵੇਂ ਨੰਗੇ ਨੇ ਟਕੇ ਹੋਏ ਨੇ ਭੁਖੇ ਲਖ ਨਾ ਭੁਖਿਆ ਭਾਵੇਂ ਬਾਰੋਂ ਤੁਹਾਨੂੰ ਭੁਖੇ ਦਿਖਾਈ ਦੇਣ ਫਿਰ ਵੀ ਰਜੇ ਉੱਤੇ ਸੇ ਨੰਗੇ ਨੇ ਨੰਗ ਭੁਖੇ ਲਖ ਨਾ ਭੁਖਿਆ ਦੁਖੇ ਕੋੜ ਨਾ ਦੁਖ ਨਾਨਕ ਪਰੀ ਪਖੰਦੋ ਸੁਬਦਿ ਭਾਵੇਂ ਤੁਹਾਨੂੰ ਕਰੋੜਾਂ ਤਰ੍ਹਾਂ ਦੇ ਦੁੱਖ ਇਨਾਂ ਕੋਲ ਦਿਖਾਈ ਦੇਣ ਫਿਰ ਵੀ ਦੁਖੀ ਨਹੀਂ ਨਹੀਂ ਭਾਵੇਂ ਤੁਹਾਨੂੰ ਗੰਗਾਲ ਦਿਖਾਈ ਦੇਣ ਦੇ ਨਾ ਫਿਰ ਵੀ ਨਹੀਂ ਨਹੀਂ ਭਾਵੇਂ ਤੁਹਾਨੂੰ ਕਮਜ਼ੋਰ ਦਿਖਾਈ ਦੇਣ ਦੇ ਨਾ ਫਿਰ ਵੀ ਨਹੀਂ ਨਹੀਂ ਕਮਜ਼ੋਰ